ਕੰਚ ਦੇ ਨਾਲ ਤਸਵੀਰ ਬਣਾ ਕੇ ਲੈ ਪਹੁੰਚਿਆ ਫੈਨ ਹਵੇਲੀ ਤੇ ਪਿਤਾ ਨੂੰ ਕੀਤੀ ਭੇਂਟ। ਸਿੱਧੂ ਮੂਸੇਵਾਲਾ ਨੂੰ ਪਿਆਰ ਕਰਨ ਵਾਲੇ ਪਹਿਲਾਂ ਤਾਂ ਚਲਦੀ ਚਲਦੀ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਜਸਟਿਸ ਫॉर ਸਿੱਧੂ ਮੂਸੇਵਾਲਾ ਜ਼ਰੂਰ ਲਿਖ ਦਿਓ। ਸਿੱਧੂ ਮੂਸੇਵਾਲੇ ਦੇ ਫੈਨ ਵੀ ਪਰੇ ਤੋਂ ਪਰੇ ਨੇ ਤੇ ਇਹ ਦੋਨੇ ਫੈਨ ਗੁੜਗਾਉਂ ਤੋਂ ਆਏ ਨੇ। ਪੰਜਾਬੀ ਭਾਵੇਂ ਬੋਲਣੀ ਨਹੀਂ ਆਉਂਦੀ, ਪਰ ਸਿੱਧੂ ਦੇ ਕੱਟੜ ਫੈਨ ਨੇ। ਇਹਨਾਂ ਨੇ ਗਲਾਸ ਦੇ ਨਾਲ ਤਿਣਕਾ ਤਿਣਕਾ ਜੋੜ ਕੇ ਇਹ ਤਸਵੀਰ ਬਣਾਈ ਹੈ। ਜਿਵੇਂ ਕਹਿੰਦੇ ਆ ਵੀ ਛੋਟੇ ਕੰਚ ਦੇ ਨਾਲ ਇਸ ਤਸਵੀਰ ਨੂੰ ਬਣਾਇਆ ਸਿੱਧੂ ਮੂਸੇਵਾਲੇ ਦੇ ਫੈਨ ਨੇ ਤੇ ਹਵੇਲੀ ਸਿੱਧੂ ਦੇ ਪਿਤਾ ਨੂੰ ਭੇਟ ਕਰਨ ਦੇ ਲਈ ਪਹੁੰਚਿਆ। ਸਿੱਧੂ ਮੂਸੇਵਾਲੇ ਦੇ ਇਸ ਫੈਨ ਦੇ ਲਈ ਕਮੈਂਟਾਂ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਜਰੂਰ ਲਿਖ ਦਿਓ ਤੇ ਪਰ ਜਸਟਿਸ ਫॉर ਸਿੱਧੂ ਮੂਸੇਵਾਲਾ ਜਰੂਰ ਲਿਖਿਓ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ ਤਾਂ ਜੋ ਅਜਿਹੇ ਫੈਨਸ ਦਾ ਹੌਸਲਾ ਵੱਧਦਾ ਹੈ, ਕਿਉਂਕਿ ਸਿੱਧੂ ਨੂੰ ਦਿਲੋਂ ਪਿਆਰ ਕਰਨ ਵਾਲਿਆਂ ਦੀ ਕਮੀ ਨਹੀਂ ਤੇ ਲਗਾਤਾਰ ਸਿੱਧੂ ਨੂੰ ਚਾਹਣ ਵਾਲਿਆਂ ਦੀ ਗਿਣਤੀ ਵੱਧਦੀ ਜਾ ਰਹੀ ਹੈ। ਤਾਂ ਅੱਜ ਇੱਕ ਹੋਰ ਫੈਨ ਸਿੱਧੂ ਦੀ ਹਵੇਲੀ ਗਲਾਸ ਦੇ ਨਾਲ ਤਸਵੀਰ ਬਣਾ ਕੇ ਪਹੁੰਚ ਗਿਆ ਹਵੇਲੀ ਤੇ ਪਿਤਾ ਨੂੰ ਭੇਂਟ ਕੀਤੀ ਤੇ ਪਿਤਾ ਦੀਆਂ ਅੱਖਾਂ ਦੇ ਵਿੱਚ ਵੀ ਹੰਝੂ ਆ ਗਏ। ਇਹ ਸਿੱਧੂ ਦੇ ਫੈਨ ਜਿੱਥੇ ਭਾਵੁਕ ਹੁੰਦੇ ਨੇ, ਉੱਥੇ ਹੀ ਅਜਿਹੇ ਭੇਟ ਕੀਤੀਆਂ ਚੀਜ਼ਾਂ ਦੇਖ ਕੇ ਸਿੱਧੂ ਦੇ ਪਰਿਵਾਰ ਵੀ ਬਹੁਤ ਜ਼ਿਆਦਾ ਭਾਵੁਕ ਹੋ ਜਾਂਦਾ ਕਿ ਪਿਆਰ ਕਰਨ ਵਾਲਿਆਂ ਦੀ ਕਮੀ ਨਹੀਂ ਤੇ ਲਗਾਤਾਰ ਸਿੱਧੂ ਨੂੰ ਪਿਆਰ ਕਰਨ ਵਾਲੇ ਨੇ ਜਿਹੜੇ ਉਹ ਵੱਧਦੇ ਜਾ ਰਹੇ ਨੇ। ਇਹ ਫੈਨ ਗੁੜਗਾਉਂ ਤੋਂ ਆਇਆ ਤੇ ਇਸ ਦਾ ਕਹਿਣਾ ਹੈ ਕਿ ਸਿੱਧੂ ਦਾ ਗੀਤ ਜਦੋਂ ਪਹਿਲਾਂ ਆਇਆ ਸੀ ਤਾਂ ਉਸ ਦਿਨ ਤੋਂ ਸਿੱਧੂ ਨੂੰ ਫੋਲੋ ਕਰਦੇ ਹਾਂ। ਹਾਲਾਂਕਿ ਸਾਨੂੰ ਪੰਜਾਬੀ ਗੀਤ ਬਹੁਤ ਘੱਟ ਸਮਝ ਆਉਂਦੇ ਨੇ, ਪਰ ਸਿੱਧੂ ਮੂਸੇਵਾਲਾ ਸਾਡਾ ਉਸਤਾਦ ਹੈ ਤੇ ਸਾਡਾ ਉਸਤਾਦ ਲੈਜੈਂਡ ਹੋਇਆਗਾ, ਉਹ ਮੁੱਕਿਆ ਨਹੀਂ, ਉਹ ਸਾਡੇ ਦਿਲਾਂ ਦੇ ਵਿੱਚ ਹਾਲੇ ਵੀ ਜਾਗਦਾ ਜਿਉਂਦਾ ਹੈ। ਤਾਂ ਇਸੇ ਤਰ੍ਹਾਂ ਸਿੱਧੂ ਦੇ ਫੈਨ ਵੱਖੋ ਵੱਖਰੇ ਤਰੀਕੇ ਦੇ ਨਾਲ ਸਿੱਧੂ ਨੂੰ ਸ਼ਰਧਾਂਜਲੀ ਦਿੰਦੇ ਨੇ, ਮਾਤਾ ਪਿਤਾ ਨੂੰ ਕੁਝ ਅਜਿਹੀਆਂ ਚੀਜ਼ਾਂ ਭੇਟ ਕਰ ਜਾਂਦੇ ਨੇ ਜਿਨ੍ਹਾਂ ਨੂੰ ਦੇਖ ਕੇ ਮਾਤਾ ਪਿਤਾ ਵੀ ਭਾਵੁਕ ਹੋ ਜਾਂਦੇ ਨੇ। ਤਾਂ ਦੇਖ ਸਕਦੇ ਹੋ ਕੰਚ ਦੇ ਨਾਲ ਇਸ ਫੈਨ ਨੇ ਜੋ ਤਸਵੀਰ ਬਣਾਈ ਆ ਉਹ ਤੁਹਾਡੇ ਸਾਹਮਣੇ ਹੈ ਤੇ ਪਿਤਾ ਨੂੰ ਭੇਟ ਕਰ ਗਿਆ ਇਹ ਗੁੜਗਾਉਂ ਤੋਂ ਆ ਕੇ। ਤਾਂ ਦੇਖ ਸਕਦੇ ਹੋ ਸਿੱਧੂ ਨੂੰ ਚਾਹਣ ਵਾਲਿਆਂ ਦੀ ਕਮੀ ਨਹੀਂ ਤੇ ਜਸਟਿਸ ਦੇ ਲਈ ਮੰਗ ਕਰਦੇ ਸਾਰੇ ਫੈਨ ਹਵੇਲੀ ਦੇ ਵਿੱਚ ਆਏ। ਫੈਨ ਵੀ ਇਹੀ ਗੱਲ ਕਹਿੰਦਾ ਹੈ ਕਿ ਸਿੱਧੂ ਪਰਿਵਾਰ ਨੂੰ ਜਸਟਿਸ ਮਿਲਣਾ ਚਾਹੀਦਾ ਹੈ। ਕੀ ਕਹਿੰਦਾ ਇਹ ਫੈਨ, ਉਹ ਵੀ ਤੁਸੀਂ ਸੁਣ ਲਓ ਤੇ ਕਰ ਦਿਓ ਵੱਧ ਤੋਂ ਵੱਧ ਸ਼ੇਅਰ।
ਕੀ ਨਾਮ ਹੈ ਜੀ?
हाँ जी, प्रिंस।
प्रिंस जी, कहाँ से आए हो? क्या ये है सारा?
ਮੈਂ ਬੰਗਲੌਰ ਤੋਂ ਆਇਆ ਸਰ, ਤੋ ਸਿੱਧੂ ਜੀ ਦਾ ਮੈਂ ਫੈਨ ਹਾਂ ਤੇ ਇਸ ਵਾਸਤੇ ਦਿੱਤਾ।
ਕਿੰਨੇ ਚਿਰ ਤੋਂ ਫੋਲੋ ਕਰਦੇ ਸੀ ਸਿੱਧੂ ਨੂੰ? ਕੀ ਚੰਗਾ ਲੱਗਦਾ?
ਕਾਫੀ ਉਹਨਾਂ ਦਾ Song ਬੜੇ ਪ- ਪਸੰਦ ਸੀ, ਖਾਸ ਕਰਕੇ ਫੋਕ ਟਾਈਪ ਦੇ Song ਜਿਹੜੇ ਹੋਰ ਜਿਹੜੇ ਥੋੜੇ ਗੱਭਰੂ ਜਵਾਨ ਟਾਈਪ ਦੇ Song ਪਸੰਦ ਸੀ।
ਆ ਕਿਵੇਂ ਬਣਾਈ ਹੈ? ਕੀ ਤਿਆਰ ਕਰਵਾਈ ਹੈ ਜਾਂ ਕਿ- ਕਿੱਦਾਂ?
ਨਹੀਂ, ਮੈਂ ਖੁਦ ਬਣਾਈ ਗਲਾਸ ਤੋਂ, ਹਾਂਜੀ।
ਕੀ ਬਣਾਉਂਦੇ ਤੁਸੀਂ ਇਹ?
ਨਹੀਂ, ਇਹ ਮੇਰੀ ਖਾਲੀ ਸ਼ੌਕ ਕਿਆ ਸ਼ੌਕੀਆ ਤੌਰ ਤੇ ਬਣਾਉਣਾ ਵੈਸੇ।
ਅੱਛਾ, ਸ਼ੌਕੇ ਤੌਰ ਤੇ ਸਿੱਧੂ ਦੀਆਂ ਹੋਰ ਬਣਾਈਆਂ ਕੁਝ?
ਹਾਂਜੀ। ਨਹੀਂ, ਇਹੀ ਹੋਈ ਹੈਗੀ।
ਕਿੰਨਾ ਸਮਾਂ ਹੋ ਗਿਆ ਇਹਨੂੰ ਫੋਲੋ ਫੋਲੋ ਕਰਦੇ ਨੂੰ ਸਿੱਧੂ ਨੂੰ?
ਸਰ, ਦੋ ਢਾਈ ਸਾਲ ਤੋਂ ਉੱਤੇ ਹੋਇਆ, ਢਾਈ ਤਿੰਨ ਸਾਲ ਹੋਏ ਹਾਂਜੀ।
ਅੱਛਾ।
ਸਪੈਸ਼ਲ ਬੰਗਲੌਰ ਤੋਂ ਵੀ ਆਏ ਹੋ?
ਹਾਂਜੀ।
ਪਿਤਾ ਜੀ ਨੂੰ ਮਿਲਣ
ਹਾਂਜੀ ਹਾਂਜੀ ਹਾਂਜੀ।
ਜੇ ਕੁਆਲਿਟੀਜ਼ ਦੀ ਗੱਲ ਕਰੀਏ ਤਾਂ ਕੀ ਚੰਗਾ ਲੱਗਦਾ ਸੀ ਤੁਹਾਨੂੰ, ਮਤਲਬ ਜਿਹੜੀ ਚੀਜ਼ ਪਿੰਚ ਕਰਦੀ ਹੈ ਦਿਲ ਨੂੰ, ਹਨਾ, ਵੀ ਚਾਹੁੰਦੀ ਹੈ?
ਐਕਚੁਅਲੀ ਉਹਨਾਂ ਦੇ ਜਿਹੜੇ ਜੇ Song ਸੀ, ਥੀਮ ਜੇ ਹੁੰਦੀ ਸੀ, ਜੇ ਲੋਕਾਂ ਦੇ ਲੋਕਾਂ ਦੇ ਲਈ ਜੀਵਨ ਨੂੰ ਟੱਚ ਕਰਦੀ ਸੀ ਹਾਂ।